ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਗੂਗਲ ਕਿਸੇ ਆਵਿਸ਼ਕਾਰ ਜਾਂ ਫਿਰ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ ਅਤੇ ਗੂਗਲ ਦੇ ਆਵਿਸ਼ਕਾਰ ਨੇ ਹੁਣ ਪੰਜਾਬੀ ਦੇ ਵਿੱਚ ਕਿਸੇ ਨੂੰ ਸੁਨੇਹਾ ਭੇਜਣਾ, ਕਿਸੇ ਨੂੰ ਸੁਨੇਹਾ ਲਿਖਣਾ ਮੋਬਾਈਲ ਦੇ ਵਿੱਚ ਬਹੁਤ ਹੀ ਆਸਾਨ ਕਰ ਦਿੱਤਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹੀ ਦੱਸਾਂਗੇ ਕਿ ਕਿਵੇਂ ਅਸੀਂ ਆਪਣੇ ਮੋਬਾਈਲ ਦੇ ਵਿੱਚ ਪੰਜਾਬੀ ਦੇ ਵਿੱਚ ਟਾਈਪ ਕਰ ਸਕਦੇ ਹਾਂ, ਪੰਜਾਬੀ ਦੇ ਵਿੱਚ ਲਿਖ ਸਕਦੇ ਹਾਂ। ਇੱਥੋਂ ਤੱਕ ਕਿ ਅਸੀਂ ਬੋਲਾਂਗੇ ਅਤੇ ਜੋ ਅਸੀਂ ਬੋਲਾਂਗੇ ਉਹ ਸਾਡਾ ਮੋਬਾਈਲ ਲਿਖ ਲਵੇਗਾ ਅਤੇ ਪੰਜਾਬੀ ਵਿੱਚ ਲਿਖੇਗਾ ਅਤੇ ਅਸੀਂ ਆਪਣਾ ਸੁਨੇਹਾ ਦੂਜੇ ਨੂੰ ਪੰਜਾਬੀ ਵਿੱਚ ਭੇਜ ਸਕਦੇ ਹਾਂ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਸੋ ਦੋਸਤੋ, ਪੰਜਾਬੀ ਨੂੰ ਪਿਆਰ ਕਰਦੇ ਹੋ, ਜੇਕਰ ਤੁਸੀਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਹੋ ਤਾਂ ਇੱਕ ਵਾਰੀ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਟਾਈਪ ਕਰਨਾ, ਮੋਬਾਈਲ ਦੇ ਵਿੱਚ ਖਾਸ ਕਰਕੇ ਪੰਜਾਬੀ ਦੇ ਵਿੱਚ ਟਾਈਪ ਕਰਨਾ ਜਾਂ ਫਿਰ ਬੋਲ ਕੇ ਮੋਬਾਈਲ ਦੇ ਵਿੱਚ ਕੋਈ ਮੈਸੇਜ ਪੰਜਾਬੀ ਦੇ ਵਿੱਚ ਲਿਖਣਾ ਨਹੀਂ ਆਉਂਦਾ, ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ ਪੰਜਾਬੀ ਦੇ ਵਿੱਚ ਆਪੋ ਆਪਣੇ ਸੁਨੇਹੇ ਲਿਖ ਸਕਣ ਅਤੇ ਭੇਜ ਸਕਣ। ਤਾਂ ਫਿਰ ਆਪਾਂ ਹੁਣ ਸ਼ੁਰੂ ਕਰਦੇ ਹਾਂ। ਸਾਰਾ ਤਰੀਕਾ ਤੁਹਾਨੂੰ ਸਮਝਾਵਾਂਗਾ, ਸਕਰੀਨ ਤੇ ਮੋਬਾਈਲ ਦੀ ਰਿਕਾਰਡਿੰਗ ਲਗਾ ਕੇ ਤੁਹਾਨੂੰ ਤਰੀਕਾ ਸਮਝਾਵਾਂਗੇ ਕਿ ਕਿਵੇਂ ਅਸੀਂ ਆਪਣੇ ਮੋਬਾਈਲ ਦੇ ਵਿੱਚ ਪੰਜਾਬੀ ਦੇ ਵਿੱਚ ਲਿਖ ਸਕਦੇ ਹਾਂ। ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਹੈਗੀ, ਲੇਕਿਨ ਜਿਨ੍ਹਾਂ ਲੋਕਾਂ ਨੂੰ ਇਹ ਜਾਣਕਾਰੀ ਨਹੀਂ, ਖਾਸ ਕਰਕੇ ਇਹ ਵੀਡੀਓ ਉਹਨਾਂ ਦੇ ਵਾਸਤੇ ਹੈ। ਤਾਂ ਇਹਦੇ ਲਈ ਕਰਨਾ ਕੀ ਪਵੇਗਾ? ਸਾਡੇ ਜਿਹੜੇ ਐਂਡਰੋਇਡ ਮੋਬਾਈਲ ਨੇ, ਸਾਰੇ ਮੋਬਾਈਲਾਂ ਦੇ ਵਿੱਚ ਪੰਜਾਬੀ ਅਤੇ Hindi ਹੁਣ ਗੂਗਲ ਨੇ ਪ੍ਰੋਵਾਈਡ ਕਰਵਾ ਚੁੱਕਾ ਹੈ, ਕਿਉਂਕਿ ਆਮ ਤੌਰ ਦੇ ਉੱਪਰ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਜਾਂ Hindi ਦਾ ਆਪਾਂ ਇਸਤੇਮਾਲ ਕਰਨਾ, ਇੱਥੋਂ ਤੱਕ ਕਿ ਇਹਨਾਂ ਭਾਸ਼ਾਵਾਂ ਤੋਂ ਇਲਾਵਾ ਵੀ ਹਿੰਦੁਸਤਾਨ ਦੀਆਂ ਬਹੁਤ ਸਾਰੀ ਭਾਸ਼ਾਵਾਂ ਹੁਣ ਗੂਗਲ ਐਡ ਕਰ ਚੁੱਕਾ ਹੈ। ਸੋ ਸਾਨੂੰ ਜਿਹੜੀ ਵੀ ਸਾਡੀ ਮਾਂ ਭੂਮੀ ਦੀ ਮਾਤਰ ਭਾਸ਼ਾ, ਜਿਹੜੀ ਵੀ ਸਾਡੀ ਮਾਂ ਬੋਲੀ ਹੈਗੀ, ਉਸ ਦੇ ਵਿੱਚ ਅਸੀਂ ਸੈਟਿੰਗ ਦੇ ਵਿੱਚ ਆਪਣੀ ਉਸ ਭਾਸ਼ਾ ਨੂੰ ਐਡ ਕਰਨ ਤੋਂ ਬਾਅਦ ਅਸੀਂ ਆਪਣੇ ਕੀਬੋਰਡ ਦੇ ਵਿੱਚ ਉਸ ਭਾਸ਼ਾ ਨੂੰ ਲਿਆ ਸਕਦੇ ਹਾਂ ਅਤੇ ਉਸ ਤੋਂ ਬਾਅਦ ਆਪੋ ਆਪਣੇ ਸੁਨੇਹੇ ਅਸੀਂ ਆਪੋ ਆਪਣੀ ਮਾਂ ਬੋਲੀ ਦੇ ਵਿੱਚ ਟਾਈਪ ਕਰ ਸਕਦੇ ਹਾਂ। ਸੋ ਅਸੀਂ ਪੰਜਾਬੀ ਸਾਡੀ ਮਾਂ ਬੋਲੀ ਪੰਜਾਬੀ ਹੈ ਤਾਂ ਅਸੀਂ ਪੰਜਾਬੀ ਦੀ ਗੱਲ ਕਰਨ ਜਾ ਰਹੇ ਹਾਂ। ਤਾਂ ਕੀ ਕਰਨਾ ਪਊਗਾ? ਹੁਣ ਆਪਾਂ ਮੋਬਾਈਲ ਸਕਰੀਨ ਦੇ ਉੱਪਰ ਜਿਹੜੀ ਰਿਕਾਰਡਿੰਗ ਹੈਗੀ ਹੈ ਉਸ ਨੂੰ ਮੈਂ ਔਨ ਕਰਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਦਾ। ਸਭ ਤੋਂ ਪਹਿਲਾਂ ਆਪਾਂ ਆਪਣੇ ਮੋਬਾਈਲ ਖੋਲ੍ਹ ਕੇ ਆਪਾਂ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਅਸੀਂ ਸਕਰੋਲ ਕਰਾਂਗੇ ਅਤੇ ਸਕਰੋਲ ਕਰਕੇ ਨੀਚੇ ਆਪਾਂ ਦੇਖਾਂਗੇ ਇਸ ਦੇ ਵਿੱਚ ਕੁਝ ਹੋਰ ਸੈਟਿੰਗਾਂ ਆਉਣਗੀਆਂ, ਤਾਂ ਐਡੀਸ਼ਨਲ ਸੈਟਿੰਗ ਦੀ ਇੱਕ ਆਪਸ਼ਨ ਆਏਗੀ। ਹੁਣ ਆਪਾਂ ਐਡੀਸ਼ਨਲ ਸੈਟਿੰਗ ਦੇ ਵਿੱਚ ਜਦੋਂ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਇਸ ਤੋਂ ਅੱਗੇ ਅਸੀਂ ਇਹਦੇ ਵਿੱਚ language ਦੀ ਸੈਟਿੰਗ ਦੇ ਵਿੱਚ ਜਾਵਾਂਗੇ ਤੇ language ਨੂੰ ਆਪਾਂ ਪੰਜਾਬੀ ਜਾਂ Hindi ਨੂੰ ਐਡ ਜ਼ਰੂਰ ਕਰ ਲੈਣਾ ਹੈ। ਲੇਕਿਨ ਇਹ ਵੀ ਹੋ ਸਕਦਾ ਕਿ ਗੂਗਲ ਦਾ ਜਿਹੜਾ ਕੀਬੋਰਡ ਹੈਗਾ ਉਹਦਾ ਨਾਮ ਹੈਗਾ ਜੀ ਬੋਰਡ। ਜੀ ਬੋਰਡ ਨੂੰ ਆਪਾਂ ਐਡ ਕਰਨਾ ਹੈ। ਅਦਰਵਾਈਜ਼ ਅੱਜ ਕੱਲ੍ਹ ਬਹੁਤ ਸਾਰੇ ਮੋਬਾਈਲਾਂ ਦੇ ਵਿੱਚ ਆਟੋਮੈਟਿਕਲੀ ਪਹਿਲਾਂ ਤੋਂ ਹੀ ਐਡ ਹੋਇਆ ਹੋਇਆ ਆਉਂਦਾ। ਜੇਕਰ ਨਹੀਂ ਹੈਗਾ ਤਾਂ ਜੀ ਬੋਰਡ ਨੂੰ ਐਡ ਕਰ ਲਓ, ਉਹਦੇ ਨਾਲ ਨਾਲ ਪੰਜਾਬੀ ਅਤੇ Hindi language ਨੂੰ ਆਪਾਂ ਐਡ ਕਰ ਲਵਾਂਗੇ। ਸੋ ਇਸ ਮੋਬਾਈਲ ਦੇ ਵਿੱਚ ਮੇਰੇ ਕੋਲ ਪਹਿਲਾਂ ਤੋਂ ਹੀ ਜੀ ਬੋਰਡ ਐਡ ਹੈਗਾ, ਤਾਂ ਆਪਾਂ ਹੁਣ language ਦੀ ਸੈਟਿੰਗ ਦੇ ਵਿੱਚ ਜਾਣ ਦੇ ਲਈ ਕੀ ਕਰਾਂਗੇ?
ਐਡੀਸ਼ਨਲ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਕੀਬੋਰਡ ਇਨਪੁਟ ਮੈਥਡ ਦੇ ਵਿੱਚ ਆਪਾਂ ਜਾਵਾਂਗੇ। ਅੱਗੇ ਦੇਖਦੇ ਹਾਂ ਕਿ ਕਰੰਟ ਕੀਬੋਰਡ ਕਿਹੜਾ ਹੈਗਾ। ਜੀ ਬੋਰਡ ਆਪਾਂ ਕਰ ਲੈਣਾ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਜੀ ਬੋਰਡ ਦੇ ਵਿੱਚ ਪੰਜਾਬੀ ਅਤੇ Hindi language ਪਹਿਲਾਂ ਤੋਂ ਹੀ ਐਡ ਹੈਗੀ ਹੈ। ਤਾਂ ਹੁਣ ਆਪਾਂ ਮੈਨੇਜ ਕੀਬੋਰਡ ਵੀ ਕਰਕੇ ਦੇਖਦੇ ਹਾਂ। ਮੈਨੇਜ ਕੀਬੋਰਡ ਦੇ ਵਿੱਚ ਆਪਾਂ ਗੂਗਲ ਵੋਇਸ ਟਾਈਪ ਜਿਹੜਾ ਹੈਗਾ ਉਸ ਨੂੰ ਔਨ ਕਰ ਲੈਣਾ ਹੈਗਾ, ਤਾਂ ਕਿ ਆਪਾਂ ਬੋਲ ਕੇ ਵੀ ਜਦੋਂ ਪੰਜਾਬੀ ਲਿਖਣੀ ਚਾਹੀਏ ਉਦੋਂ ਲਿਖ ਸਕੀਏ। ਤਾਂ ਉਸ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਵਾਪਸ ਆਵਾਂਗੇ ਅਤੇ ਆਪਣੇ WhatsApp ਦੇ ਵਿੱਚ ਮੈਸੇਜ ਮੈਂ ਤੁਹਾਨੂੰ ਲਿਖ ਕੇ ਦਿਖਾਵਾਂਗਾ। ਬਾਈ ਜੀ ਪੰਜਾਬੀ ਦੇ ਨਾਲ ਮੈਂ ਚੈਟਿੰਗ ਕਰਾਂਗਾ। ਮੈਂ ਕੁਝ ਪਹਿਲਾਂ ਹੀ ਟਾਈਪ ਕਰਕੇ ਇਸ ਦੇ ਵਿੱਚ ਰੱਖਿਆ ਹੋਇਆ ਕਿ ਹੁਣ ਪੰਜਾਬੀ ਵਿੱਚ ਪੰਜਾਬੀ ਲਿਖਣੀ, ਹੁਣ ਮੋਬਾਈਲ ਦੇ ਵਿੱਚ ਪੰਜਾਬੀ ਲਿਖਣੀ ਹੋਈ ਆਸਾਨ, ਅੰਗਰੇਜ਼ੀ ਟਾਈਪ ਕਰੋ ਅਤੇ ਲਿਖ ਹੋਊ ਪੰਜਾਬੀ, ਤੁਸੀਂ ਬੋਲੋਗੇ ਮੋਬਾਈਲ ਆਪੇ ਲਿਖੂਗਾ। ਸੋ ਆਪਾਂ ਇਹ ਚੀਜ਼ਾਂ ਲਿਖ ਕੇ ਦੇਖਾਂਗੇ। ਜਦੋਂ ਆਪਾਂ ਚੈਟਿੰਗ ਕਰਨ ਵਾਲੀ ਥਾਂ ਦੇ ਉੱਪਰ ਚੈਟ ਕਰਨ ਦੇ ਲਈ ਆਪਾਂ ਲਿਖਣਾ ਹੈਗਾ, ਤਾਂ ਸਭ ਤੋਂ ਪਹਿਲਾਂ ਜਦੋਂ ਕੀਬੋਰਡ ਸਾਡੇ ਸਾਹਮਣੇ ਨਜ਼ਰ ਆਵੇਗਾ ਤਾਂ ਉਸ ਦੇ ਵਿੱਚ ਆਪਾਂ ਦੇਖਾਂਗੇ ਸਭ ਤੋਂ ਨੀਚੇ ਇੱਕ ਵੱਡੀ ਸਪੇਸ ਬਾਰ ਨਜ਼ਰ ਆਉਂਦੀ। ਜੇਕਰ ਉਸ ਨੂੰ ਦੱਬਾਂਗੇ ਆਪਾਂ ਤਾਂ ਪੰਜਾਬੀ ਅਤੇ Hindi language ਵੀ ਨਜ਼ਰ ਆਵੇਗੀ, ਅੰਗਰੇਜ਼ੀ ਵੀ ਨਜ਼ਰ ਆਵੇਗੀ। ਆਪਾਂ ਪੰਜਾਬੀ ਦੇ ਉੱਪਰ ਸਿਲੈਕਟ ਕਰ ਲਵਾਂਗੇ ਕਿਉਂਕਿ ਆਪਾਂ ਪੰਜਾਬੀ ਦੇ ਵਿੱਚ ਸੁਨੇਹਾ ਆਪਣਾ ਲਿਖਣਾ ਹੈ। ਤਾਂ ਹੁਣ HUN ਪਾਵਾਂਗੇ, ਹੁਣ ਮੋਬਾਈਲ ਪਾਵਾਂਗੇ, MOBILE mobile ਲਿਖ ਦਿੱਤਾ ਹੈ, ਵਿੱਚ VICH ਪਾਵਾਂਗੇ ਤਾਂ ਮੋਬਾਈਲ ਵਿੱਚ ਲਿਖ ਦਿੱਤਾ ਹੈ। ਪੰਜਾਬੀ ਲਿਖਣਾ PUNJABI Punjabi ਲਿਖ ਦਿੱਤੀ ਹੈ, ਲਿਖਣੀ ਲਿਖ ਦਿੱਤੀ ਹੈ, ਹੋਊ ਲਿਖਣੀ ਹੋਈ ਆਸਾਨ। ਸੋ ਇਸ ਤਰ੍ਹਾਂ ਆਪਾਂ ਜਿਹੜੇ ਜਿਹੜੇ ਅੱਖਰ ਪੰਜਾਬੀ ਅੰਗਰੇਜ਼ੀ ਦੇ ਟਾਈਪ ਕਰਾਂਗੇ ਤਾਂ ਪੰਜਾਬੀ ਆਟੋਮੈਟਿਕਲੀ ਲਿਖਦੀ ਹੋਈ ਚਲੀ ਜਾਵੇਗੀ। ਇਸੇ ਤਰ੍ਹਾਂ ਅੰਗਰੇਜ਼ੀ ਟਾਈਪ ਕਰੋ ਅਤੇ ਲਿਖ ਹੋਊ ਪੰਜਾਬੀ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਅੰਗਰੇਜ਼ੀ ਆਪਾਂ ਟਾਈਪ ਕਰੋਗੇ ਅਤੇ ਲਿਖ ਹੋਊਗੀ ਪੰਜਾਬੀ। ਸੋ ਇਸ ਤਰ੍ਹਾਂ ਇਸ ਦੇ ਵਿੱਚ ਸਪੋਜ਼ ਕਰ ਲਓ ਆਪਾਂ ਪੰਜਾਬੀ ਲਿਖਣੀ ਹੈਗੀ ਤਾਂ PUNJABI ਅੰਗਰੇਜ਼ੀ ਦੇ ਆਪਾਂ ਜਦੋਂ ਅੱਖਰ ਦਬਾਉਂਦੇ ਹਾਂ, ਉਹਨਾਂ ਨੂੰ ਟਾਈਪ ਕਰਦੇ ਹਾਂ ਤਾਂ ਪੱਪੇ ਨੂੰ ਟਿੱਪੀ, ਜੱਜੇ ਕੰਨਾ ਜਾ, ਬੱਬੇ ਬਿਹਾਰੀ ਬੀ, ਪੰਜਾਬੀ ਲਿਖੀ ਜਾਏਗੀ। ਸੋ ਇਸ ਤਰ੍ਹਾਂ ਬੜਾ ਹੀ ਆਸਾਨ ਗੂਗਲ ਨੇ ਕਰ ਦਿੱਤਾ ਹੈਗਾ। ਅੰਗਰੇਜ਼ੀ ਆਪਾਂ ਟਾਈਪ ਕਰਨੀ ਤਾਂ ਪੰਜਾਬੀ ਲਿਖਾਊਗੀ। ਇਸ ਦੇ ਨਾਲ ਜੇਕਰ ਆਪਾਂ ਬੋਲ ਕੇ ਹੁਣ ਆਪਾਂ ਚਾਹੁੰਦੇ ਹਾਂ ਕਿ ਆਪਾਂ ਬੋਲੀਏ ਪੰਜਾਬੀ ਅਤੇ ਮੋਬਾਈਲ ਆਪਣੇ ਆਪ ਲਿਖ ਲਵੇ, ਤਾਂ ਉਸ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਆਪਾਂ ਦੇਖਦੇ ਹਾਂ ਕਿ ਸਾਡੇ ਕੀਬੋਰਡ ਦੇ ਉੱਪਰ ਸੱਜੇ ਪਾਸੇ ਇੱਕ ਮਾਈਕ ਦਾ ਨਿਸ਼ਾਨ ਬਣਿਆ ਹੋਇਆ ਹੈਗਾ। ਉਸ ਆਪਾਂ ਮਾਈਕ ਦੇ ਨਿਸ਼ਾਨ ਨੂੰ ਜਦੋਂ ਆਪਾਂ ਦੱਬਦੇ ਹਾਂ ਤਾਂ ਸੁਣ ਰਿਹਾ ਹੈ, ਆਪਣੇ ਆਪ ਦੱਸਦਾ ਕਿ ਮੋਬਾਈਲ ਸੁਣ ਰਿਹਾ ਹੈ। ਤਾਂ ਉਸ ਵਕਤ ਜੋ ਆਪਾਂ ਬੋਲਾਂਗੇ ਤਾਂ ਉਹੀ ਸਾਡਾ ਮੋਬਾਈਲ ਲਿਖੇਗਾ। ਜਿਵੇਂ ਕਿ ਮੈਂ ਬੋਲਿਆ ਕਿ ਤੁਸੀਂ ਬੋਲੋਗੇ, ਮੋਬਾਈਲ ਆਪੇ ਲਿਖੂਗਾ। ਸੋ ਮੋਬਾਈਲ ਨੇ ਬਿਨਾਂ ਟਾਈਪ ਕੀਤੇ ਤਾਂ ਮੋਬਾਈਲ ਨੇ ਇਹ ਸ਼ਬਦ ਆਪਣੇ ਆਪ ਸਾਡੇ ਚੈਟਿੰਗ ਬਾਕਸ ਦੇ ਵਿੱਚ ਲਿਖ ਦਿੱਤੇ ਹਨ। ਸੋ ਜੇਕਰ ਆਪਾਂ ਅੰਗਰੇਜ਼ੀ ਦੇ ਸ਼ਬਦ ਟਾਈਪ ਕਰਦੇ ਹਾਂ ਤਾਂ ਪੰਜਾਬੀ ਲਿਖ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਅਸੀਂ Hindi ਦੇ ਵਿੱਚ ਲਿਖਣਾ ਹੈਗਾ ਤਾਂ ਆਪਾਂ ਅੰਗਰੇਜ਼ੀ ਦੇ ਸ਼ਬਦ ਟਾਈਪ ਕਰਾਂਗੇ ਤਾਂ Hindi ਵੀ ਲਿਖੀ ਜਾਏਗੀ। ਇਹ ਗੂਗਲ ਦਾ ਕਮਾਲ ਹੈ, ਗੂਗਲ ਬੋਰਡ ਦਾ ਕਮਾਲ ਹੈਗਾ। ਇਸ ਦੇ ਨਾਲ ਹੀ ਹੋਰ ਵੱਖ-ਵੱਖ ਭਾਸ਼ਾਵਾਂ ਵੀ ਗੂਗਲ ਹੁਣ ਐਡ ਕਰ ਚੁੱਕਾ ਹੈ। ਇਸ ਤੋਂ ਇਲਾਵਾ ਜਿਹੜੀ ਆਪਾਂ ਬੋਲਣ ਦੀ ਗੱਲ ਕਰ ਰਹੇ ਹਾਂ, ਮਾਈਕ ਦੇ ਉੱਪਰ ਜਦੋਂ ਆਪਾਂ ਮਾਈਕ ਨੂੰ ਕਲਿੱਕ ਕਰਾਂਗੇ ਤਾਂ ਮਾਈਕ ਤਿਆਰ ਹੋ ਜਾਂਦਾ ਗੂਗਲ ਬੋਰਡ ਦਾ। ਤਾਂ ਉਸ ਤੋਂ ਬਾਅਦ ਅਸੀਂ ਜਿਹੜੀ ਗੱਲ ਬੋਲਦੇ ਹਾਂ ਤਾਂ ਉਹੀ ਗੱਲ ਸਾਡੇ ਤੋਂ ਸੁਣ ਕੇ ਮੋਬਾਈਲ ਆਟੋਮੈਟਿਕਲੀ ਆਪਣੇ ਆਪ ਲਿਖ ਦਿੰਦਾ ਹੈ।
ਸੋ ਦੋਸਤੋ, ਇਸ ਤਰ੍ਹਾਂ ਅਸੀਂ ਆਪੋ ਆਪਣੇ ਮੋਬਾਈਲ ਦੇ ਵਿੱਚ ਪੰਜਾਬੀ ਦੇ ਵਿੱਚ ਮੈਸੇਜ ਜਾਂ ਫਿਰ ਜਿਹਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ ਸੁਨੇਹਾ, ਆਪੋ ਆਪਣੇ ਸੁਨੇਹੇ ਲਿਖ ਕੇ ਇੱਕ ਦੂਜੇ ਨੂੰ ਭੇਜ ਸਕਦੇ ਹਾਂ। ਇੱਥੋਂ ਤੱਕ ਕਿ ਜਿੰਨੀ ਮਰਜ਼ੀ ਲੰਬੀ ਗੱਲਬਾਤ ਆਪਾਂ ਲਿਖਣੀ ਹੋਵੇ, ਸਾਡਾ ਮੋਬਾਈਲ ਪੰਜਾਬੀ ਦੇ ਵਿੱਚ ਟਾਈਪ ਕਰਕੇ ਲਿਖ ਦੇਵੇਗਾ। ਸੋ ਇੱਕ ਵਾਰ ਫਿਰ ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪੰਜਾਬੀ ਦੇ ਵਿੱਚ ਟਾਈਪ ਕਰਨਾ ਆ ਸਕੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੋਲੋ ਕਰਨਾ ਵੀ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ ਬਾਈ ਜੀ ਪੰਜਾਬੀ ਦੇ ਨਾਲ। ਧੰਨਵਾਦ ਜੀ।